ਧਮਾਕੇ ਕਾਰਨ ਦਹਿਸ਼ਤ। ਖੰਨਾ ਦੇ ਲਾਈਨਾਂ ਪਾਰ ਇਲਾਕੇ ਦੀ ਜਗਤ ਕਲੋਨੀ ਵਿੱਚ ਹਾਦਸਾ ਕਾਰਨ ਧੂੰਆਂ ਹੀ ਧੂੰਆਂ ਫੈਲ ਗਿਆ। ਇੱਕ ਘਰ ਵਿੱਚ ਸਟੋਰ ਕੀਤੇ ਪੋਟਾਸ਼ ਕਾਰਨ ਇੱਕ ਜ਼ੋਰਦਾਰ ਧਮਾਕਾ ਹੋਇਆ, ਜਿਸ ਨਾਲ ਇੱਕ ਘਰ ਦੀ ਛੱਤ ਉੱਡ ਗਈ ਅਤੇ ਕਈ ਹੋਰ ਘਰਾਂ ਨੂੰ ਨੁਕਸਾਨ ਪਹੁੰਚਿਆ। ਇਸ ਦੀਵਾਲੀ ਤੇ ਬਾਜ਼ਾਰਾਂ ਵਿੱਚ ਪੋਟਾਸ਼ ਦੀ ਗੈਰ ਕਾਨੂੰਨੀ ਵਿਕਰੀ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ। ਲਲਹੇੜੀ ਰੋਡ ਤੇ ਜਗਤ ਕਲੋਨੀ ਦੀ ਗਲੀ ਨੰਬਰ ਤਿੰਨ ਵਿੱਚ ਇੱਕ ਘਰ ਦੀ ਪਹਿਲੀ ਮੰਜ਼ਲ ਤੇ ਇੱਕ ਕਮਰੇ ਦੇ ਵਿੱਚ ਸਟੋਰ ਕੀਤਾ ਪੋਟਾਸ਼ ਅਚਾਨਕ ਫਟ ਗਿਆ। ਧਮਾਕਾ ਇੰਨਾ
ਹੋਇਆ। ਰੋਜ਼ ਪਟਾਸ ਦੇ ਏਡੇ ਏਡੇ ਮਰਤਬਾਨ ਮੈਂ ਦੇਖੇ ਇਹਦੇ ਹੱਥ 'ਚ ਲੈ ਕੇ ਆਇਆ। ਪਹਿਲਾਂ ਇਹਦੇ ਪਾਪਾ ਨੇ ਲਿਆ ਕੇ ਦਿੱਤੀ ਆ, ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ, ਪਰ ਇਹ ਮੰਨਦੇ ਨਹੀਂ ਕਿਸੇ ਦੀ।
ਕਿੰਨੇ ਕੁ ਦਿਨਾਂ ਤੋਂ ਚਲਾ ਰਹੇ ਸੀ, ਕੁਝ ਪਤਾ?
ਇਹ ਦੀਵਾਲੀ ਵਾਲੇ ਦਿਨ ਤੇ ਹੀ ਚਲਾ ਰਿਹਾ ਹੈ, ਵੀਹ ਤਰੀਕ ਦਾ।
ਪਤਾ ਹੈ ਉਹਦੇ ਕਿੰਨਾ ਕੁ ਨੁਕਸਾਨ ਹੋਇਆ, ਕੁਛ ਪਤਾ ਲੱਗਿਆ?
ਨੁਕਸਾਨ ਤਾਂ ਬਹੁਤ ਹੋਇਆ।
ਧਮਾਕਾ ਹੋਇਆ ਤੇ ਪਿੱਛੇ ਨਾ ਇਹਨਾਂ ਦੀ ਜਿਹੜੀ ਛੱਤ ਉੜ ਕੇ ਸਾਡੇ ਪਿੱਛੇ ਡਕਟ ਖੁੱਲ੍ਹਾ ਸੀਗਾ, ਉਹਦੇ ਵਿੱਚ ਗਿਰ ਗਈ ਹੈ ਤੇ ਉਹ ਜਿਹੜੀ ਇੱਟ ਸੀਗੀ, ਇੱਟ ਵੀ ਨੀਚੇ ਸਾਡੇ ਗਿਰ ਗਈ। ਕੋਈ ਬੱਚਾ ਹੁੰਦਾ ਤਾਂ ਮਤਲਬ ਕੋਈ ਵੀ ਨੁਕਸਾਨ ਹੋ
ਜ਼ਿਆਦਾ ਜ਼ਬਰਦਸਤ ਬਲਾਸਟ ਸੀ। ਬ- ਬੱਚੇ ਕਹਿ ਰਹੇ ਆ ਵੀ ਪੋਟਾਸ਼ ਸੀ ਜਾਂ ਕੀ ਹੈ, ਹੁਣ ਸਾਨੂੰ ਤਾਂ ਪਤਾ ਨਹੀਂ।
ਸਾਡੇ ਬੱਚੇ ਤਿੰਨ ਨੇ, ਕਿਤੇ ਕੀ ਪਤਾ ਸਾਰੇ ਹੀ ਮਰ ਜਾਂਦੇ।
ਪਹਿਲਾਂ ਤਾਂ ਇਹਨੇ ਲਿਆ ਕੇ ਦਿੱਤਾ ਫਿਰ।
ਮਤਲਬ ਮੰਨਦੇ ਹੋ ਵੀ ਜਿਹੜੀ ਗਲਤੀ ਹੈ ਤੁਹਾਡੀ ਵੀ ਮਾਂ-ਬਾਪ ਦੀ, ਤੁਸੀਂ ਜਿਹੜਾ ਇਹਨੂੰ ਨਹੀਂ ਰੋਕਿਆ?
ਰੋਕਿਆ ਜੀ ਅਸੀਂ, ਬਾਕੀ ਸਾਨੂੰ ਪਤਾ ਹੀ ਨਹੀਂ ਜੀ ਕੁਝ ਵੀ।
ਪੈਸੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਧਮਾਕੇ ਕਾਰਨ ਦਹਿਸ਼ਤ। ਖੰਨਾ ਦੇ ਲਾਈਨਾਂ ਪਾਰ ਇਲਾਕੇ ਦੀ ਜਗਤ ਕਲੋਨੀ ਵਿੱਚ ਹਾਦਸਾ ਕਾਰਨ ਧੂੰਆਂ ਹੀ ਧੂੰਆਂ ਫੈਲ ਗਿਆ। ਇੱਕ ਘਰ ਵਿੱਚ ਸਟੋਰ ਕੀਤੇ ਪੋਟਾਸ਼ ਕਾਰਨ ਇੱਕ ਜ਼ੋਰਦਾਰ ਧਮਾਕਾ ਹੋਇਆ, ਜਿਸ ਨਾਲ ਇੱਕ ਘਰ ਦੀ ਛੱਤ ਉੱਡ ਗਈ ਅਤੇ ਕਈ ਹੋਰ ਘਰਾਂ ਨੂੰ ਨੁਕਸਾਨ ਪਹੁੰਚਿਆ। ਇਸ ਦੀਵਾਲੀ ਤੇ ਬਾਜ਼ਾਰਾਂ ਵਿੱਚ ਪੋਟਾਸ਼ ਦੀ ਗੈਰ ਕਾਨੂੰਨੀ ਵਿਕਰੀ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ। ਲਲਹੇੜੀ ਰੋਡ ਤੇ ਜਗਤ ਕਲੋਨੀ ਦੀ ਗਲੀ ਨੰਬਰ ਤਿੰਨ ਵਿੱਚ ਇੱਕ ਘਰ ਦੀ ਪਹਿਲੀ ਮੰਜ਼ਲ ਤੇ ਇੱਕ ਕਮਰੇ ਦੇ ਵਿੱਚ ਸਟੋਰ ਕੀਤਾ ਪੋਟਾਸ਼ ਅਚਾਨਕ ਫਟ ਗਿਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਇਸ ਨਾਲ ਇੱਕ ਘਰ ਦੀ ਛੱਤ ਉੱਡ ਗਈ ਅਤੇ ਗਵਾਂਢੀਆਂ ਦੇ ਘਰਾਂ ਨੂੰ ਨੁਕਸਾਨ ਪਹੁੰਚਿਆ। ਛੱਤ ਦਾ ਮਲਬਾ ਦੂਰ-ਦੂਰ ਤੱਕ ਡਿੱਗ ਪਿਆ। ਖੁਸ਼ਕਿਸਮਤੀ ਨਾਲ ਹਾਦਸੇ ਸਮੇਂ ਪਰਿਵਾਰ ਹੇਠਾਂ ਬੈਠਾ ਸੀ, ਜਿਸ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਸ਼ਕਤੀਸ਼ਾਲੀ ਧਮਾਕੇ ਅਤੇ ਧੂੰਏਂ ਨੇ ਇਲਾਕੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ, ਜਿਸ ਕਾਰਨ ਲੋਕਾਂ ਨੂੰ ਆਪਣੇ ਘਰਾਂ ਤੋਂ ਭੱਜਣਾ ਪਿਆ। ਪੁਲਿਸ ਨੂੰ ਘਟਨਾ ਦੀ ਸੂਚਨਾ ਦਿੱਤੀ ਗਈ। ਲੋਕਾਂ ਨੇ ਦੱਸਿਆ ਕਿ ਧਮਾਕੇ ਵਾਲੀ ਥਾਂ ਤੇ ਬੱਚੇ ਖੇਡ ਰਹੇ ਸਨ। ਖੁਸ਼ਕਿਸਮਤੀ ਨਾਲ ਹਾਦਸੇ ਸਮੇਂ ਕੋਈ ਵੀ ਬੱਚਾ ਮੌਜੂਦ ਨਹੀਂ ਸੀ, ਜਿਸ ਕਾਰਨ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਇਸ ਦੀਵਾਲੀ ਤੇ ਖੰਨਾ ਸ਼ਹਿਰ ਵਿੱਚ ਪਾਈਪ ਗਨ ਵਿੱਚ ਪੋਟਾਸ਼ ਨਾਲ ਭਰ ਕੇ ਪਟਾਕੇ ਚਲਾਉਂਦੇ ਦੇਖੇ ਗਏ। ਰੇਲਵਾ ਰੋਡ ਅਤੇ ਜੀਟੀ ਰੋਡ ਦੇ ਨਾਲ ਲੱਗਦੇ ਬਾਜ਼ਾਰਾਂ ਵਿੱਚ ਪਾਈਪ ਗਨ ਖੁੱਲ੍ਹੇਆਮ ਵੇਚੀਆਂ ਗਈਆਂ, ਜਦੋਂ ਕਿ ਦੁਕਾਨਾਂ ਦੇ ਬਾਹਰ ਪੋਟਾਸ਼ ਖੁੱਲ੍ਹੇਆਮ ਵੇਚੀ ਗਈ।
ਤੁਹਾਡਾ?
ਸੁਨੀਤਾ ਰਾਣੀ ਜੀ। ਇਹਨਾਂ ਦਾ ਬੇਟਾ ਨਾ ਦੀਵਾਲੀ ਵਾਲੇ ਦਿਨ ਦਾ ਹੀ ਪਟਾਸ ਤੇ ਉਹ ਪੈਪ ਜਿਹੜੀ ਲੋਹੇ ਦੀ ਹੁੰਦੀ ਆ, ਉਹਦੇ ਚ ਪਾ ਪਾ ਕੇ ਪਟਾਸ ਚਲਾਉਂਦਾ ਸੀ। ਮੇਰੇ ਵੀ ਵਿਹੜੇ 'ਚ ਬਹੁਤ ਧੂੰਆਂ ਜਾਂਦਾ, ਨਾਲ ਮੇਰਾ ਘਰ ਆ, ਮੈਨੂੰ ਚੜਦਾ, ਮੈਂ ਪੈਰਾਲਾਈਜ਼ ਦੀ ਮਰੀਜ਼ ਆ। ਮੈਂ ਇਹਨੂੰ ਰੋਕਿਆ ਵੀ ਨਾ ਚਲਾ, ਮੇਰੇ ਧੂੰਆਂ ਚੜਦਾ। ਇਹਦੀ ਮੰਮੀ ਮੈਨੂੰ ਖਿੱਚ ਕੇ ਪਈ ਆ ਉਦਣ, ਇਹਦੇ ਪਾਪਾ ਕੋਈ ਨਹੀਂ ਇਹਨਾਂ ਨੂੰ ਸਮਝਾਉਂਦੇ। ਇਹ ਉਦਣ ਦਾ ਹੀ ਲੱਗਿਆ ਹੋਇਆ ਰੋਜ਼ ਪਟਾਸ ਦੇ ਏਡੇ ਏਡੇ ਮਰਤਬਾਨ ਮੈਂ ਦੇਖੇ ਇਹਦੇ ਹੱਥ 'ਚ ਲੈ ਕੇ ਆਇਆ। ਪਹਿਲਾਂ ਇਹਦੇ ਪਾਪਾ ਨੇ ਲਿਆ ਕੇ ਦਿੱਤੀ ਆ, ਹੁਣ ਪਤਾ ਨਹੀਂ ਕੀ ਕਹਿੰਦੇ ਕੀ ਨਹੀਂ, ਪਰ ਇਹ ਮੰਨਦੇ ਨਹੀਂ ਕਿਸੇ ਦੀ।
ਕਿੰਨੇ ਕੁ ਦਿਨਾਂ ਤੋਂ ਚਲਾ ਰਹੇ ਸੀ, ਕੁਝ ਪਤਾ?
ਇਹ ਦੀਵਾਲੀ ਵਾਲੇ ਦਿਨ ਤੇ ਹੀ ਚਲਾ ਰਿਹਾ ਹੈ, ਵੀਹ ਤਰੀਕ ਦਾ।
ਕੁਛ ਪਤਾ ਆਲੇ ਦੁਆਲੇ ਕਿੰਨਾ ਕੁ ਨੁਕਸਾਨ ਹੋਇਆ, ਕੁਝ ਪਤਾ ਲੱਗਿਆ?
ਨੁਕਸਾਨ ਤਾਂ ਬਹੁਤ ਹੋਇਆ ਪਿਛਲੇ ਪਾਸੇ, ਕਿ ਮੈਂ ਤਾਂ ਜਾ ਨਹੀਂ ਸਕਦੀ, ਪੈਰਾਲਾਈਜ਼ ਦੀ ਮਰੀਜ਼ ਆ। ਮੈਂ ਸੁਣਿਆ ਹੀ ਆ, ਵੀਡੀਓ ਦੇਖੀ ਆ ਬਣਾ ਕੇ।
ਜਦੋਂ ਧਮਾਕਾ ਹੋਇਆ, ਤੁਹਾਨੂੰ ਲੱਗਿਆ ਪਤਾ ਵੀ ਧਮਾਕਾ ਹੋਇਆ?
ਬਹੁਤ ਜ਼ਿਆਦਾ ਮੇਰਾ ਦਿਲ ਹੌਲ ਗਿਆ। ਮੇਰੇ ਕੋਲ ਇੱਕ ਲੇਡੀਜ਼ ਹੋਰ ਬੈਠੇ ਸੀਗੇ, ਅਸੀਂ ਬਹੁਤ ਡਰ ਕੇ ਬੈਠੇ ਸਾਰੇ, ਧੂੰਆਂ ਫੈਲ ਗਿਆ ਜਿਵੇਂ ਅੱਗ ਕਿਤੇ ਲੱਗ ਗਈ।
ਕਿੰਨੀ ਕੁ ਜ਼ੋਰ 'ਚ ਜਿਹੜੀ ਆਵਾਜ਼ ਸੁਣਾਈ?
ਬਹੁਤ ਜ਼ਿਆਦਾ ਸੀਗਾ, ਦੇਖੋ ਚਾਰ ਪੰਜ ਗਲੀਆਂ 'ਚ ਉਹ ਸਿਰੇ ਤੱਕਰ ਸੁਣੀ ਆ ਆਵਾਜ਼।
ਪਿਆ ਪਿਆ ਆਪਣੇ ਨੂੰ ਫਟ ਗਿਆ ਜੀ, ਕੀ ਹੋਇਆ ਕੀ ਹੈ, ਕੁਝ ਪਤਾ?
ਪਤਾ ਨਹੀਂ, ਅਸੀਂ ਤਾਂ ਪੁੱਛਿਆ ਵੀ ਇਹਨੇ ਚਲਾਇਆ, ਉਹ ਸਾਨੂੰ ਤਾਂ ਇਹ ਸੀ ਵੀ ਸ਼ਾਇਦ ਉੱਪਰ ਇਹਨੇ ਚਲਾਇਆ। ਇਹ ਕਹਿੰਦੀ ਨਹੀਂ, ਮੇਰਾ ਬੇਟਾ ਤਾਂ ਥੱਲੇ ਸੀਗਾ, ਉੱਪਰ ਆਪ ਹੀ ਚੱਲ ਗਿਆ।
ਪਹਿਲਾਂ ਵੀ ਚਲਾਉਂਦਾ ਯਾਨੀ ਕਿ?
ਹਾਂਜੀ, ਪਹਿਲਾਂ ਹੀ ਪੈ ਪੈ ਦੇਖੋ ਚਲਾਉਂਦਾ। ਹਾਂਜੀ, ਅਹ ਨਿਧੀ।
ਨਿਧੀ, ਕਿਹੜੇ ਗਲੀ 'ਚ ਰਹਿੰਦੇ ਹੋ?
ਅਸੀਂ ਜਗਤ ਕਲੋਨੀ ਦੋ ਨੰਬਰ ਗਲੀ।
ਅੱਛਾ,
ਬਹੁਤ ਜ਼ਿਆਦਾ ਜ਼ਬਰਦਸਤ ਬਲਾਸਟ ਸੀ। ਬ- ਬੱਚੇ ਕਹਿ ਰਹੇ ਆ ਵੀ ਪੋਟਾਸ਼ ਸੀ ਜਾਂ ਕੀ ਹੈ, ਹੁਣ ਸਾਨੂੰ ਤਾਂ ਪਤਾ ਨਹੀਂ ਹੈ।
ਕਿੰਨੇ ਕੁ ਵਜੇ ਹੋਇਆ ਇਹ?
ਸੱਤ ਵਜੇ।
ਸੱਤ ਵਜੇ ਕਰੀਬ। ਮਤਲਬ ਫਿਰ ਕਿੰਨਾ ਕੁ ਤੁਹਾਨੂੰ ਲੱਗੀ ਆਵਾਜ਼, ਕਿੰਨੀ ਕੁ ਆਈ ਜਦੋਂ ਇਹ?
ਬਹੁਤ ਜ਼ਿਆਦਾ ਜ਼ਬਰਦਸਤ ਸੀਗੀ।
ਫਿਰ ਦੇਖਿਆ ਬਾਹਰ ਨਿਕਲ ਕੇ ਕੀ?
ਹਾਂਜੀ, ਅਸੀਂ ਸਾਰੇ ਮੁਹੱਲੇ ਵਾਲੇ, ਆਲਮੋਸਟ ਸਾਰੇ ਗਲੀ ਵਾਲੇ ਹੀ ਬਾਹਰ ਸੀਗੇ, ਇੰਨਾ ਜ਼ਿਆਦਾ ਸੀਗਾ।
ਉਹਨੇ ਫਿਰ ਇਹ ਜਿਹੜੇ ਬੰਦੇ ਜਿਹਨਾਂ ਦੇ ਹੋਇਆ ਇਹ?
ਇਹ ਸਾਡੇ ਪੜੋਸ ਚ ਹੈ, ਨਾਲ ਹੈ ਬਿਲਕੁਲ।
ਕਿੱਡੇ ਬੱਚਿਆਂ ਨੇ ਕੀ- ਕੀਤਾ ਸੀ?
ਬੱਚੇ ਹੈ, ਬੱਚੇ।
ਬੱਚਿਆਂ ਵੱਲੋਂ ਹੋਇਆ।
ਹੂੰ, ਬੱਚਿਆਂ ਨੇ ਰੱਖਿਆ ਹੋਇਆ ਸੀ।
ਸੁਨੀਲ ਵਰਮਾ ਜੀ।
ਹੈਂ?
ਸੁਨੀਲ ਵਰਮਾ।
ਸੁਨੀਲ ਜੀ, ਕੀ ਹੋਇਆ?
ਐਕਚੁਅਲੀ ਮੈਂ ਬਾਹਰ ਸੀਗਾ, ਉਹ ਬੇਟੇ ਦਾ ਫੋਨ ਆਇਆ, ਕਹਿੰਦੇ ਬਹੁਤ ਬੜਾ ਧਮਾਕਾ ਹੋਇਆ ਤੇ ਪਿੱਛੇ ਨਾ ਇਹਨਾਂ ਦੀ ਜਿਹੜੀ ਛੱਤ ਉੜ ਕੇ ਸਾਡੇ ਪਿੱਛੇ ਡਕਟ ਖੁੱਲ੍ਹਾ ਸੀਗਾ, ਉਹਦੇ ਵਿੱਚ ਗਿਰ ਗਈ ਹੈ ਤੇ ਉਹ ਜਿਹੜੀ ਇੱਟ ਸੀਗੀ, ਇੱਟ ਵੀ ਨੀਚੇ ਸਾਡੇ ਗਿਰ ਗਈ। ਕੋਈ ਬੱਚਾ ਹੁੰਦਾ ਤਾਂ ਮਤਲਬ ਕੋਈ ਵੀ ਨੁਕਸਾਨ ਹੋ ਸਕਦਾ ਸੀਗਾ।
ਪਤਾ ਲੱਗਿਆ ਵੀ ਕੀ ਹੋਇਆ ਕੀ?
ਬੱਚੇ ਨੂੰ ਮੈਂ ਪੁੱਛਿਆ, ਮੈਂ ਕਿਹਾ ਤੂੰ ਐਡਾ ਮਤਲਬ ਕਿੱਦਾਂ ਬੰਬ ਰੱਖੇ ਸੀ ਜਾਂ ਕਿਆ ਰੱਖਿਆ ਸੀਗਾ? ਕਹਿੰਦੇ ਮੈਂ ਪੋਟਾਸ਼ ਰੱਖਿਆ ਸੀਗਾ, ਇੰਨਾ ਕੁ ਲੈ ਕੇ ਆਇਆ ਸੀ। ਮੈਂ ਕਿਹਾ ਇੰਨੇ ਕੁ ਨਾਲ ਤਾਂ ਕੁਝ ਨਹੀਂ ਬਲਾਸਟ ਤਾਂ ਹੁੰਦਾ ਨਹੀਂ ਹੈਗਾ। ਮੈਂ ਕਿਹਾ ਕਿੱਥੋਂ ਲੈ ਕੇ ਆਇਆ? ਕਹਿੰਦਾ ਮੈਂ ਦੋ ਸੌ ਰੁਪਏ ਲੈ ਕੇ ਆਇਆ ਪਾਈਆ, ਤੇ ਉਹ ਰੇਲਵੇ ਰੋਡ ਤੋਂ ਲੈ ਕੇ ਆਇਆ ਸੀ। ਕੋਈ ਚਾਬੀ ਤਾਲੇ ਵਾਲੇ ਹੈਗੇ ਆ, ਉਹ ਵੇਚਦੇ ਆ।
ਕੋਈ ਨੁਕਸਾਨ ਤਾਂ ਨਹੀਂ ਪਿੱਛੇ ਜ਼ਿਆਦਾ ਕੋਈ ਹੋਇਆ?
ਪਿੱਛੇ ਨੁਕਸਾਨ ਸਾਡਾ ਬਸ ਜਿਹੜੇ ਡਕਟ ਖੁੱਲਿਆ ਸੀਗਾ, ਉਹ ਜਾਲੀਆਂ ਵਗੈਰਾ ਕਾਫੀ ਟੁੱਟ ਗਈਆਂ ਤੇ ਨੀਚੇ ਲੱਕੜ ਲਗਾਈ ਹੋਈ ਸੀ, ਉਹ ਵੀ ਉਹ ਇੱਟਾਂ ਵਗੈਰਾ ਨੀਚੇ ਗਿਰ ਗਈਆਂ ਸਾਡੀ ਨੀਚੇ।
ਕਿਆ ਨਾਮ ਹੈ ਤੁਹਾਡਾ?
ਮੇਰਾ ਮੁਕੇਸ਼ ਭਗਤ ਜੀ।
ਤੁਹਾਡਾ ਮਕਾਨ ਹੈ ਇਹ?
ਹਾਂਜੀ।
ਜਿਹੜਾ ਬਲਾਸਟ ਹੋਇਆ, ਧਮਾਕਾ ਹੋਇਆ ਹੈ, ਕੀ ਹੋਇਆ, ਕੀ ਕਾਰਨ ਬਣਿਆ ਇਹ?
ਪਤਾ ਨਹੀਂ ਜੀ ਮੈਨੂੰ ਕੀ ਲੈ ਕੇ ਇਹਨਾਂ ਨੇ ਰੱਖਿਆ ਸੀ, ਇਹ ਤਾਂ ਕੁਝ ਨਹੀਂ ਪਤਾ, ਇਹਨਾਂ ਨੇ ਲੁਕੋ ਕੇ ਰੱਖਿਆ ਸੀ ਮੁੰਡੇ ਨੇ। ਪਤਾ ਨਹੀਂ, ਹਾਂਜੀ, ਹੁਣ ਦੱਸ ਰਿਹਾ ਕਹਿੰਦਾ।
ਕਿੱਥੇ ਉੱਪਰ? ਨਹੀਂ, ਆਤਿਸ਼ਬਾਜ਼ੀ ਸੀ ਨਾਲ ਕਿ ਖਾਲੀ ਜਿਹੜਾ?
ਪਤਾ ਨਹੀਂ, ਉਹ ਇਕੱਲਾ ਪੋਟਾਸ ਸੀਗਾ, ਕਹਿ ਰਿਹਾ ਲਿਆ ਕੇ ਆਇਆ ਸੀ।
ਅੱਛਾ, ਤੁਸੀਂ ਤੁਹਾਨੂੰ ਨਹੀਂ ਪਤਾ ਲੱਗਾ ਵੀ ਪਟਾਸ ਲੈ ਕੇ ਆਇਆ?
ਸਾਨੂੰ ਕੁਝ ਨਹੀਂ ਪਤਾ ਜੀ, ਲੁਕੋ ਕੇ ਆਪੇ ਰੱਖਿਆ ਹੋਇਆ।
ਜਿਹੜੀ ਪਟਾਸ ਹੈ, ਇਹ ਉਹ ਪੈਪ 'ਚ ਲਾ ਕੇ ਚੱਲਦੀ ਹੈ।
ਹਾਂਜੀ।
ਜਦੋਂ ਪੈਪ ਆਈ ਹੈ ਘਰ ਦੇ ਵਿੱਚ, ਉਸ ਟਾਈਮ ਤੁਸੀਂ ਰੋਕਿਆ ਇਹਨੂੰ?
ਉਹ ਲਿਆ ਸੀ ਜੀ, ਉਸ ਦਿਨ ਜਲਾ ਕੇ ਇਹਨੇ ਖਤਮ ਕਰ ਲਿਆ ਸੀ।
ਨਹੀਂ, ਪੈਪ ਜਦੋਂ ਆਈ ਹੈ, ਤੁਹਾਨੂੰ ਪਤਾ ਹੀ ਵੀ ਪਾਪ ਦੇ ਵਿੱਚ ਪੈਂਦਾ ਇਹ?
ਹਾਂਜੀ।
ਫਿਰ ਰੋਕਿਆ ਨਹੀਂ ਫਿਰ ਤੁਸੀਂ?
ਰੋਕਿਆ ਜੀ ਅਸੀਂ, ਉਰਾ ਲਿਆ ਥੋੜਾ ਮੋੜਾ, ਅਸੀਂ ਕਿਹਾ ਬਸ ਨਹੀਂ ਉਰਾਣਾ।
ਜੇ ਕੋਈ ਬੜਾ ਬੜਾ ਹੁਣ ਹਾਦਸਾ ਹੋ ਜਾਂਦਾ ਇਹਦੇ 'ਚ ਫਿਰ?
ਹੋ ਜਾਂਦਾ ਜੀ। ਆਹ ਦੇਖੋ, ਸਾਡੇ ਬੱਚੇ ਤਿੰਨ ਨੇ, ਕਿਤੇ ਕੀ ਪਤਾ ਸਾਰੇ ਹੀ ਮਰ ਜਾਂਦੇ।
ਮਤਲਬ ਮੰਨਦੇ ਹੋ ਵੀ ਜਿਹੜੀ ਗਲਤੀ ਹੈ ਤੁਹਾਡੀ ਵੀ ਮਾਂ-ਬਾਪ ਦੀ, ਤੁਸੀਂ ਜਿਹੜਾ ਇਹਨੂੰ ਨਹੀਂ ਰੋਕਿਆ?
ਰੋਕਿਆ ਜੀ ਅਸੀਂ, ਬਾਕੀ ਸਾਨੂੰ ਪਤਾ ਹੀ ਨਹੀਂ ਜੀ ਕੁਝ ਵੀ।
ਪੈਸੇ ਕਿਹਨੇ ਦਿੱਤੇ ਸੀ?
ਪੈਸੇ ਵੀ ਕਹਿ ਰਿਹਾ ਸਾਨੂੰ ਪਤਾ ਨਹੀਂ ਕਿੱਥੋਂ ਲਿਆ ਹੈ। ਕਹਿੰਦਾ ਦੀਵਾਲੀ ਮਿਲੀ ਸੀ, ਕਹਿੰਦਾ ਦੀਵਾਲੀ ਦੀਵਾਲੀ ਮਿਲੀ ਸੀ।
ਪੈਸੇ ਵੀ ਪਤਾ ਨਹੀਂ ਕਿੱਥੋਂ
ਉਹ ਲਿਆ।
ਕਿੱਥੋਂ ਮਿਲੀ ਸੀਗੀ ਦੀਵਾਲੀ?
ਦੁਕਾਨ ਤੇ ਰਹਿੰਦਾ ਸੀ ਮੇਰੇ ਨਾਲ।
ਅੱਛਾ।
ਉੱਥੋਂ ਫਿਰ ਕੋਈ ਸੌ ਪੰਜਾਹ ਰੁਪਏ ਦੇ ਦਿੰਦਾ ਸੀ ਦੀਵਾਲੀ ਨੂੰ।
ਅੱਛਾ, ਥੋਤੋਂ ਨਹੀਂ ਲੈ ਗਿਆ ਦੁਬਾਰਾ?
ਸਾਡੇ ਤੋਂ ਨਹੀਂ।
ਕੀ ਨਾਮ ਹੈ ਤੁਹਾਡਾ?
ਮੇਰਾ ਮੁਕੇਸ਼ ਭਗਤ ਜੀ।
ਕਿੰਨੇ ਨੰਬਰ ਗਲੀ 'ਚ ਰਹਿੰਦੇ ਹੋ?
ਦੋ ਨੰਬਰ ਜੀ।
ਦੋ ਨੰਬਰ 'ਚ। ਕੀ ਕੰਮ ਕਰਦੇ ਹੋ?
ਚਾਹ ਦਾ ਕੰਮ ਜੀ।
ਕਿਹੜੀ ਜਗ੍ਹਾ ਤੇ?
ਡਾਕਖਾਨੇ ਕੋਲ।